DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਇਸ ਖਾਸ ਪੇਸ਼ਕਸ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਔਰ ਭਾਰਤ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ 2024 ਦੀਆਂ ਚੋਣਾਂ ਚੱਲ ਰਹੀਆਂ ਨੇ। ਪੰਜ ਫੇਸ ਮੁਕੰਮਲ ਹੋ ਚੁੱਕੇ ਨੇ, ਛੇਵਾਂ ਫੇਸ 25 ਤਰੀਕ ਨੂੰ ਔਰ ਸਭ ਤੋਂ ਅਖੀਰਲਾ ਫੇਸ 1 ਜੂਨ ਨੂੰ। ਸੋ ਪੰਜਾਬ ਦੇ ਵਿੱਚ VOTING 1 ਜੂਨ ਨੂੰ ਹੋਣੀ ਹੈ। ਕਿਸ ਤਰੀਕੇ ਨਾਲ ਪ੍ਰਸ਼ਾਸਨ ਨੇ ਤਿਆਰੀਆਂ ਕੀਤੀਆਂ ਨੇ, ਕਿਸ ਤਰੀਕੇ ਦੇ ਨਾਲ ਵੋਟਰਸ ਜਿਹੜੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਜਿਹੜੇ ਕੈਂਡੀਡੇਟਸ ਨੇ ਉਹਨਾਂ ਨੇ ਕੀ ਕੀ ਡੂਸ ਔਰ ਡੋਂਟਸ ਉਹਨਾਂ ਉੱਤੇ ਲਾਗੂ ਹੁੰਦੇ ਨੇ, ਸੋ ਇਹ ਸਾਰੇ ਉੱਤੇ ਅਸੀਂ ਚਰਚਾ ਕਰਾਂਗੇ। ਆਪਣੇ ਸਟੂਡੀਓ 'ਚ ਅਸੀਂ ਬਹੁਤ ਹੀ ਖਾਸ ਮਾਹਿਰ ਮਹਿਮਾਨ ਜਿਹੜੇ ਉਹਨਾਂ ਨੂੰ ਦਾਵਤ ਦਿੱਤੀ ਹੈ, ਜੋ ਸਾਰੇ ਇਸ ਦੇ ਉੱਤੇ ਜਾਣਕਾਰੀ ਦੇਣਗੇ। ਮੇਰੇ ਨਾਲ ਨੇ Dr. Himanshu Aggarwal, ਡਿਪਟੀ ਕਮਿਸ਼ਨਰ ਜਲੰਧਰ। ਸਰ, ਬਹੁਤ ਬਹੁਤ ਸਵਾਗਤ ਹੈ ਸਰ।
ਬਹੁਤ ਬਹੁਤ ਧੰਨਵਾਦ ਸੰਜੀਵ ਜੀ।
ਸੋ ਚਰਚਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਰ, ਚੋਣਾਂ ਦਾ ਆਗਾਜ਼ ਹੋ ਚੁੱਕਾ, ਪੰਜਾਬ ਦੇ ਨੋਟੀਫਿਕੇਸ਼ਨ ਹੋ ਚੁੱਕੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਵੋਟਰਸ ਹੈਗੇ ਆ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਪ੍ਰਸ਼ਾਸਨ ਨੇ ਇਸ ਵਾਰ ਕੁਝ ਖਾਸ ਤਿਆਰੀਆਂ ਕੀਤੀਆਂ ਨੇ। ਚੋਣ ਕਮਿਸ਼ਨ ਵੱਲੋਂ 70% ਤੋਂ ਜ਼ਿਆਦਾ VOTING ਦਾ ਟੀਚਾ ਰੱਖਿਆ ਗਿਆ, ਸੋ ਉਸ ਨੂੰ ਹਾਸਲ ਕਰਨ ਵਾਸਤੇ ਕੀ ਕੀ ਖਾਸ ਉਪਰਾਲੇ?
ਬਿਲਕੁਲ ਜੀ, ਜਿਵੇਂ ਤੁਸੀਂ ਦੱਸਿਆ ਹੀ ਹੈ ਕਿ ਚੋਣਾਂ ਦਾ ਸਾਡਾ ਇੱਕ ਲੋਕਤੰਤਰ ਦਾ ਤਿਉਹਾਰ ਹੈ। ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ ਪੂਰੀ ਦੁਨੀਆ ਦੇ ਵਿੱਚ। ਇਸ ਲੋਕਤੰਤਰ ਦੇ ਤਿਉਹਾਰ ਨੂੰ ਮਨਾਉਣ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਇਹੀ ਹੈ ਕਿ ਅਸੀਂ ਉਹਦੇ ਵਿੱਚ ਪਾਰਟੀਸਪੇਟ ਕਰੀਏ। ਐਂਡ ਸਭ ਤੋਂ ਵੱਡਾ ਲੋਕਤੰਤਰ ਇਸ ਕਰਕੇ ਕਹਿੰਦੇ ਆ, ਸਾਡੇ ਵੋਟਰ ਜਿਹੜੇ ਨੇ ਸਭ ਤੋਂ ਵੱਧ ਨੇ ਪੂਰੀ ਦੁਨੀਆ ਦੇ ਵਿੱਚ, ਤੇ ਆਪਣੀ ਜਿਹੜੀ VOTING percentage ਹੈ ਕਈ ਕਈ ਥਾਵਾਂ ਤੇ ਉਹ ਘੱਟ ਰਹਿ ਜਾਂਦੀ ਹੈ, ਕਿਉਂਕਿ ਸਪੈਸ਼ਲੀ ਸਾਡੇ ਕੋਈ ਫਸਟ ਟਾਈਮ ਵੋਟਰਸ ਹੁੰਦੇ ਨੇ ਜਾਂ ਕੁਝ ਅਜਿਹੇ ਵੋਟਰ ਹੁੰਦੇ ਨੇ ਜੋ VOTING ਵਾਲੇ ਦਿਨ ਵੋਟ ਪਾਉਣ ਨਹੀਂ ਜਾ ਸਕਦੇ।
ਜੀ ਜੀ ਜੀ
ਉਹਦੇ ਲਈ ਸਾਡੇ ਮਾਨਯੋਗ ਭਾਰਤੀ ਚੋਣ ਕਮਿਸ਼ਨ ਦੀ ਇਸ ਵਾਰੀ ਇੱਕ ਨਾਅਰਾ ਸੀ, ਇੱਕ ਉਪਰਾਲਾ ਸੀ ਕਿ ਇਸ ਵਾਰ 70 ਪਾਰ, ਕਿ ਸਾਡੀ VOTING percentage ਜਿਹੜੀ ਹੈ 70% ਤੋਂ ਵੱਧ ਹੋਣੀ ਚਾਹੀਦੀ ਹੈ।
ਜੀ
ਕਿਉਂਕਿ ਮੈਂ ਜਲੰਧਰ ਜ਼ਿਲ੍ਹੇ ਨੂੰ ਦੇਖ ਰਹਾ ਹਾਂ ਪੰਜਾਬ ਦੇ, ਤਾਂ ਮੈਂ ਸਾਰਾ ਉਹਦਾ ਜਿਹੜਾ ਦੇਖਿਆ, ਪਿੱਛੇ ਹਿਸਟਰੀ ਦੇਖੀ, ਲੈਗੇਸੀ ਦੇਖੀ, ਇੱਥੇ ਵੀ VOTING percentage ਥੋੜ੍ਹੀ ਘੱਟ ਰਹਿੰਦੀ ਹੈ, 60 ਤੋਂ 65% ਦੇ ਵਿਚਕਾਰ ਪੁਰਾਣੇ ਚੋਣਾਂ ਦੇ ਵਿੱਚ ਰਹੀ ਹੈ।
ਜੀ
ਤਾਂ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਉਸ ਦਿਨ VOTING ਵਾਲੇ ਦਿਨ ਲੋਕੀ ਕਿਉਂ ਨਹੀਂ ਜਾ ਪਾਉਂਦੇ ਵੋਟ ਪਾਉਣ।
ਜੀ
ਸਭ ਤੋਂ ਜ਼ਿਆਦਾ ਤਾਂ ਦਿੱਕਤ ਫਸਟ ਟਾਈਮ ਵੋਟਰਸ ਨੂੰ ਹੁੰਦੀ ਹੈ। ਉਹਨਾਂ ਦੀ ਵੋਟ ਤਾਂ ਬਣ ਜਾਂਦੀ ਹੈ, ਪਰ ਉਹਨਾਂ ਨੂੰ ਪੂਰੇ ਪ੍ਰੋਸੈਸ ਦਾ ਪਤਾ ਨਹੀਂ ਹੁੰਦਾ, ਇੱਕ ਅੰਦਰੋਂ ਮੋਟੀਵੇਸ਼ਨ ਵੀ ਨਹੀਂ ਹੁੰਦੀ ਕਿ ਬਈ ਅਸੀਂ ਅੱਜ ਜਾ ਕੇ ਵੋਟ ਪਾਉਣੀ ਹੈ।
ਜੀ
ਤੇ ਇਸ ਕਰਕੇ ਅਸੀਂ ਉਹਨਾਂ ਨੂੰ ਇੱਕ ਤਿਉਹਾਰ ਨੂੰ ਇੱਕ ਫੈਸਟਿਵ ਫੀਲਿੰਗ ਦੇਣ ਲਈ ਇਸ ਵਾਰੀ ਜਲੰਧਰ ਦੇ ਵਿੱਚ ਕਾਫੀ ਅਸੀਂ ਉਪਰਾਲੇ ਕੀਤੇ ਆ। ਪਹਿਲਾਂ ਤਾਂ ਜਿਹੜੇ ਯੋਗ ਵੋਟਰ ਸੀਗੇ, it was necessary ਕਿ ਉਹਨਾਂ ਦੀ ਆਪਾਂ ਵੋਟ ਬਣਵਾਈਏ, ਤਾਂ ਅਸੀਂ ਪੂਰੇ ਐਫਰਟ ਕੀਤੇ।
ਜੀ
ਕੋਈ ਸਾਡੇ ਸੀਨੀਅਰ ਸੈਕੰਡਰੀ ਸਕੂਲ ਸੀ ਜਾਂ ਕਾਲਜਸ 'ਚ ਜਾ ਕੇ ਵੱਖ-ਵੱਖ ਕੈਂਪ ਅਸੀਂ ਲਾਏ ਡੇਟਾਂ 'ਤੇ ਕਿ ਉਹਨਾਂ ਦੀ ਆਪਣੀ ਯੋਗ ਸਮੇਂ ਤੋਂ ਪਹਿਲਾਂ ਵੋਟ ਬਣ ਜਾਵੇ। ਉਸ ਤੋਂ ਬਾਅਦ ਹੁਣ ਵੋਟ ਬਣਨ ਤੋਂ ਬਾਅਦ ਆਪਣੀ ਵੋਟ ਦਾ ਇਸਤੇਮਾਲ ਕਰਨ, ਉਹਦੇ ਲਈ ਉਹਨਾਂ ਨੂੰ ਆਪਣੇ ਪੋਲਿੰਗ ਬੂਥਾਂ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਉਹਨਾਂ ਦਾ ਪੋਲਿੰਗ ਬੂਥ ਹੈ ਕਿੱਥੇ।
ਜੀ
ਉਹਦੇ ਲਈ ਵੀ ਅਸੀਂ ਵੱਖ-ਵੱਖ ਅਵੇਅਰਨੈਸ ਕੈਂਪ ਲਗਵਾਏ, ECI ਵੱਲੋਂ ਵੱਖ-ਵੱਖ ਐਪਸ ਵੀ ਨੇ, ਉਹਨਾਂ ਨੇ ਹੈਲਪਲਾਈਨ ਨੰਬਰ ਜਾਰੀ ਕੀਤੇ ਹੋਏ ਆ, ਸਾਡੇ BLO ਜਾ ਜਾ ਕੇ ਉਹਨਾਂ ਨੂੰ ਦੱਸਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ। ਫਿਰ 1 ਜੂਨ ਵਾਲੇ ਦਿਨ, ਜੂਨ ਦਾ ਮਹੀਨਾ ਹੋਣਾ ਹੈ, ਗਰਮੀ ਵੀ ਹੋਣੀ ਹੈ, ਆਪਣੇ ਸ਼ਨੀਵਾਰ ਦੀ ਤੇ VOTING ਕਰਕੇ ਛੁੱਟੀ ਵੀ ਹੁੰਦੀ ਹੈ। ਕਈ ਵਾਰੀ ਅੰਦਰੋਂ ਮੋਟੀਵੇਸ਼ਨ ਨਹੀਂ ਆਉਂਦੀ ਕਿ ਅਸੀਂ ਜਾ ਕੇ ਵੋਟ ਕਿਵੇਂ ਕਰਕੇ ਆਈਏ ਜਾਂ ਕਿਉਂ ਕਰਕੇ ਆਈਏ।
ਇਸ ਵਾਰ ਪੰਜਾਬ ਦੇ ਵਿੱਚ 1 ਜੂਨ ਨੂੰ ਚੂੰਕਿ ਰੱਖਿਆ ਔਰ ਗਰਮੀ ਬਹੁਤ ਜ਼ਿਆਦਾ ਹੈ, ਸੋ ਇਹਦੇ ਵਾਸਤੇ ਪ੍ਰਸ਼ਾਸਨ ਨੇ ਕੁਝ ਖਾਸ ਇੰਤਜ਼ਾਮ ਵੀ ਕੀਤੇ ਤਾਂ ਕਿ ਉਸ ਜਗ੍ਹਾ ਦੇ ਉੱਤੇ ਪਾਣੀ ਪੀਣ ਵਾਲਾ ਜਾਂ ਕੁਝ ਖਾਸ ਉਹਨੂੰ ਫੈਸਟਿਵ ਬਣਾਉਣ ਵਾਸਤੇ ਤਾਂ ਕਿ ਵੋਟ।
ਬਿਲਕੁਲ, ਸਾਡੇ ਜ਼ਿਲ੍ਹੇ ਦੇ ਵਿੱਚ 1951 ਪੋਲਿੰਗ ਬੂਥ ਹੈ। ਸਾਰਿਆਂ ਦੇ ਵਿੱਚ we have ensured ਕਿ ਅਸ਼ੋਰਡ ਮਿਨੀਮਮ ਫੈਸਿਲਿਟੀਜ਼, ਜਿਸ 'ਚ ਪੀਣ ਦਾ ਪਾਣੀ, ਟਾਇਲਟ ਦੀ ਫੈਸਿਲਿਟੀ, ਕੋਈ ਸਾਡਾ ਸਪੈਸ਼ਲ ਵੋਟਰ ਹੈ, ਸਪੈਸ਼ਲੀ ਏਬਲਡ ਵੋਟਰ ਹੈ, ਕੋਈ ਵੀਲਚੇਅਰ ਦੀ ਪ੍ਰਬੰਧ। ਇਸ ਤੋਂ ਇਲਾਵਾ 100 ਦੇ ਲਗਭਗ ਸਾਡੇ ਮਾਡਲ ਪੋਲਿੰਗ ਬੂਥ, ਜਿਹਦੇ ਵਿੱਚ ਪੂਰੀ ਟੈਂਟੇਜ ਦੀ ਵਿਵਸਥਾ, ਸ਼ੇਡਸ ਦੀ ਵਿਵਸਥਾ, ਕੋਈ ਪੀਣ ਦੇ ਨਾਲ ਕੋਈ ਹਾਈਡਰੇਸ਼ਨ ਪੁਆਇੰਟਸ, ਅਸੀਂ ਸਾਰੇ ਇੰਤਜ਼ਾਮ ਕੀਤੇ ਹੈ। ਅਲੋਂਗ ਵਿਦ that, ਉਹਨਾਂ ਨੂੰ ਮੋਟੀਵੇਟ ਕਰਨ ਲਈ ਜੋ ਵੀ ਸਾਡੇ ਵੋਟਰਸ ਉਸ ਦਿਨ ਆਪਣਾ ਵੋਟ ਦਾ ਇਸਤੇਮਾਲ ਕਰਦੇ ਆ, ਉਸ ਤੋਂ ਬਾਅਦ ਉਂਗਲੀ ਤੇ ਸਿਆਹੀ ਦਾ ਨਿਸ਼ਾਨ ਲੱਗਦਾ ਹੈ, ਸਿਆਹੀ ਦਾ ਨਿਸ਼ਾਨ ਲੱਗਦਾ ਹੈ। ਵੋਟ ਪਾਉਣ ਤੋਂ ਬਾਅਦ ਸ਼ਾਮ ਨੂੰ ਜਿੰਨੇ ਵੀ ਰੈਸਟੋਰੈਂਟਸ ਸਾਡੇ ਜਲੰਧਰ ਦੇ ਹੈ, ਸਾਡੇ ਨਾਲ ਕਾਫੀ ਜੁੜੇ ਨੇ, 25% ਉਹਨਾਂ ਨੂੰ ਡਿਸਕਾਊਂਟ ਮਿਲਣਾ ਹੈਗਾ। ਸਾਡੇ ਕੁਝ ਪੈਟਰੋਲ ਪੰਪ ਹੈ, ਉਹ ਸਾਡੇ ਨਾਲ ਜੁੜ ਗਏ, ਉਹਨਾਂ ਨੇ ਉਸ ਦਿਨ 2 ਰੁਪਏ ਲੀਟਰ ਪੈਟਰੋਲ 'ਚ ਡਿਸਕਾਊਂਟ ਦੇ ਰੱਖਿਆ, ਪੈਟਰੋਲ ਐਂਡ ਡੀਜ਼ਲ ਦੇ ਵਿੱਚ। ਸਾਡੇ ਇੱਥੇ ਬਹੁਤ ਜ਼ਿਆਦਾ ਟਰੈਵਲ ਏਜੰਟ ਤੇ ਆਈਲਟਸ ਦੇ ਸੈਂਟਰਸ ਨੇ, ਉਹਨਾਂ ਨੇ ਅਪ ਟੂ 50% ਡਿਸਕਾਊਂਟ ਜਿਹੜਾ ਅਨਾਉਂਸ ਕੀਤਾ for the voters who will be voting on 1 June. ਆਪਣੀ ਸਿਆਹੀ ਦਾ ਨਿਸ਼ਾਨ ਦਿਖਾਣਾ ਹੈ। ਜਲੰਧਰ ਖੇਡ ਉਦਯੋਗ ਦੇ ਨਾਂ ਤੋਂ ਜਾਣਿਆ ਜਾਂਦਾ, ਜਿੰਨੇ ਵੀ ਚੰਗੇ ਬ੍ਰਾਂਡਸ ਹੈ, ਮੈਨੂਫੈਕਚਰਰਸ ਨੇ, ਰਿਟੇਲਰਸ ਨੇ, ਉਹਨਾਂ ਨੇ ਅਪ ਟੂ 30% ਡਿਸਕਾਊਂਟ ਜਿਹੜਾ ਅਨਾਉਂਸ ਕੀਤਾ ਹੈ। ਸਾਡੇ ਇੱਥੇ ਕੋਈ ਐਂਟਰਟੇਨਮੈਂਟ ਪਾਰਕਸ ਨੇ, ਅਮਿਊਜ਼ਮੈਂਟ ਪਾਰਕਸ ਨੇ, ਉਹਨਾਂ ਨੇ ਉਸ ਦਿਨ ਜਿਹੜਾ ਡਿਸਕਾਊਂਟ ਅਨਾਉਂਸ ਕੀਤਾ। ਸੋ ਅਸੀਂ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਸਮਾਜਿਕ ਸਾਡੇ ਲੋਕ ਨੇ ਤੇ ਬਾਕੀ ਲੋਕ ਵੀ ਹੈ, ਉਹ ਨਾਲ ਜੁੜੇ ਨੇ। ਇਹ ਪਰਪਸ ਇਹ ਹੈ ਕਿ ਉਹਨਾਂ ਦੇ ਦਿਲ ਦੇ ਵਿੱਚ ਉਹ ਤਿਉਹਾਰ ਵਾਲੀ ਫੀਲਿੰਗ ਨੂੰ ਜਗਾਉਣਾ, ਭਾਵਨਾ ਨੂੰ ਜਗਾਉਣਾ ਕਿ ਆਪਾਂ ਇੱਕ ਸੈਲੀਬ੍ਰੇਸ਼ਨ ਕਰ ਰਹੇ ਹਾਂ ਤੇ ਤੁਸੀਂ ਵੋਟ ਪਾਓ, ਨਾਲ ਦੀ ਨਾਲ ਇਹਨਾਂ ਆਫਰਸ ਦੇ ਨਾਲ ਸੈਲੀਬ੍ਰੇਟ ਵੀ ਕਰੋ VOTING।
ਸੋ ਬੜਾ ਇੰਪੋਰਟੈਂਟ ਜਾਣਕਾਰੀ ਸਾਰੇ ਵੋਟਰਸ ਵਾਸਤੇ ਔਰ ਇਸ ਨੂੰ ਪੂਰੀ ਤਰੀਕੇ ਨਾਲ ਫੈਸਟਿਵ ਮਾਹੌਲ ਦੇਣ ਵਾਸਤੇ ਪ੍ਰਸ਼ਾਸਨ ਨੇ ਵਿਉਂਤਬੰਦੀ ਕੀਤੀ ਕਿ ਉਸ ਦਿਨ ਤੁਸੀਂ ਵੋਟ ਪਾਣੀ ਹੈ ਔਰ ਸ਼ਾਮ ਦਾ ਖਾਣਾ ਜਿਹੜਾ ਉਹ 'ਚ 25% ਡਿਸਕਾਊਂਟ ਵੀ ਮਿਲਣਾ। ਸਪੋਰਟਸ ਦੀ ਅਗਰ ਕੋਈ ਆਈਟਮ ਹੈ, ਉਹਦੇ ਵਿੱਚ ਤੁਹਾਨੂੰ ਡਿਸਕਾਊਂਟ ਮਿਲੇਗਾ। ਕੋਈ ਅਗਰ ਗਰਮੀ ਹੈ ਤੇ ਮਿਊਜ਼ੀਅਮ ਪਾਰਕ ਜਿਹੜੇ ਹੈਗੇ, ਉਹਨਾਂ ਵਿੱਚ ਵੀ ਤੁਹਾਨੂੰ ਡਿਸਕਾਊਂਟ। ਸੋ ਬੜਾ ਜ਼ਿਆਦਾ ਫੈਸਟਿਵ ਮਾਹੌਲ ਕ੍ਰੀਏਟ ਕਰਨ ਵਾਸਤੇ ਕੋਸ਼ਿਸ਼ ਕੀਤੀ ਗਈ। ਸਰ, ਅੱਜ ਕੱਲ੍ਹ ਹੁਣ ਚੂੰਕਿ ਕੈਂਡੀਡੇਟਸ ਜਿਹੜੇ ਉਮੀਦਵਾਰ ਬਹੁਤ ਸਾਰੇ ਜਿਹੜੇ ਮੈਦਾਨ ਵਿੱਚ ਹੁੰਦੇ ਨੇ, ਵੋਟਰਸ ਨੂੰ ਉਤਸੁਕਤਾ ਹੁੰਦੀ ਹੈ ਕਿ ਮੈਂ ਆਪਣੇ ਕੈਂਡੀਡੇਟ ਨੂੰ ਜਾਣ ਸਕਾਂ, ਇਹਦਾ ਕੀ ਪਿਛੋਕੜ ਹੈ, ਕਿਸ ਤਰੀਕੇ ਦਾ ਇਹਦਾ ਸਾਰਾ ਜਿਹੜੀ ਕਾਰਜ ਪ੍ਰਣਾਲੀ ਰਹੀ ਹੈ। ਸੋ ਆਪਣੇ ਕੈਂਡੀਡੇਟ ਬਾਰੇ ਉਹ ਕਿਸ ਤਰੀਕੇ ਨਾਲ ਜਾਣਕਾਰੀ ਹਾਸਲ ਕਰ ਸਕਦਾ?
ਬਿਲਕੁਲ, ਪੰਜਾਬ ਦੇ ਵਿੱਚ 7 ਮਈ ਤੋਂ ਨੋਮੀਨੇਸ਼ਨ ਦਾ ਜਿਹੜਾ ਪ੍ਰੋਸੈਸ ਹੈ ਸ਼ੁਰੂ ਹੋਇਆ ਸੀ, 14 ਮਈ ਤੱਕ ਨੋਮੀਨੇਸ਼ਨ ਦਾ ਪ੍ਰੋਸੈਸ ਚੱਲਿਆ।
ਜੀ
ਜਦੋਂ ਵੀ ਕੋਈ ਉਮੀਦਵਾਰ ਨਾਮਾਂਕਨ ਪੱਤਰ ਆਪਣਾ ਭਰਨ ਆਉਂਦਾ, ਉਹਦੇ ਸਾਰੇ ਜੋ ਇੱਕ ਐਫੀਡੇਵਿਟ ਹੁੰਦਾ, ਇੱਕ ਨੋਮੀਨੇਸ਼ਨ ਫਾਰਮ ਹੁੰਦਾ, ਸਾਰੇ ਦੇ ਸਾਰੇ ਡਾਕੂਮੈਂਟਸ ਨਾਲ ਦੀ ਨਾਲ ਹੀ ਅਸੀਂ ਨੋਟਿਸ ਬੋਰਡਸ ਤੇ ਲਾ ਦਿੰਦੇ ਨੇ, ਜਿੰਨੇ ਵੀ ਸਾਡੇ ਸਰਕਾਰੀ ਆਫੀਸਰ ਨੇ ਮੇਨ ਮੇਨ ਉਹਨਾਂ ਦੇ ਬਾਹਰ।
ਜੀ
ਉੱਥੋਂ ਤਾਂ ਸਿੱਧੀ ਜਾਣਕਾਰੀ ਮਿਲ ਹੀ ਸਕਦੀ ਹੈ। Then media ਦੇ ਰਾਹੀਂ, ਕਿਉਂਕਿ ਇਹ ਪਬਲਿਕ ਡੋਮੇਨ ਦੇ ਵਿੱਚ ਹੁੰਦਾ, ਮੀਡੀਆ ਦੇ ਰਾਹੀਂ ਉਹ ਸਾਰੀ ਇਨਫੋਰਮੇਸ਼ਨ ਜਿਹੜੀ ਸ਼ੇਅਰ ਹੁੰਦੀ ਹੈ। ਇੱਕ ECI ਵੱਲੋਂ ਨੋ ਯੋਰ ਕੈਂਡੀਡੇਟ ਐਪ ਵੀ ਜਿਹੜਾ ਬਣਾਇਆ ਹੋਇਆ ਹੈਗਾ।
ਜੀ
ਸੋ ਕੋਈ ਵੀ ਵੋਟਰ, ਕੋਈ ਵੀ ਪਰਸਨ, ਕੋਈ ਵੀ ਵਿਅਕਤੀ ਉਸ ਐਪ ਨੂੰ ਡਾਊਨਲੋਡ ਕਰਕੇ ਤੁਹਾਡੇ ਏਰੀਆ ਦੇ ਉਮੀਦਵਾਰ ਬਾਰੇ ਸਾਰੀ ਉਹਦੇ ਵਿੱਚ ਜਾਣਕਾਰੀ ਲੈ ਸਕਦੇ ਹੋ। ਇਹਦੇ ਨਾਲ ਇੱਕ ਪ੍ਰੋਵੀਜ਼ਨ ਹੈ ਮਾਨਯੋਗ ECI ਵੱਲੋਂ ਕਿ ਜਿਹੜੇ ਵੀ ਕੈਂਡੀਡੇਟ ਦਾ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਹੈ, ਕੋਈ ਵੀ ਉਹਦਾ ਪਿਛੋਕੜ ਜਿਹੜਾ ਹੈ ਕੋਈ ਕ੍ਰਿਮੀਨਲ ਉਹਨਾਂ ਦਾ ਰਿਹਾ ਹੈ, ਕਿਸੇ ਟਾਈਮ ਕੋਈ ਉਹਨਾਂ ਨੂੰ ਕੋਈ ਸਜ਼ਾ ਹੋਈ ਹੋ ਜਾਂ ਕੋਈ ਵੀ ਪਰਚਾ ਰਜਿਸਟਰ ਹੋਇਆ ਹੋਵੇ, VOTING ਤੋਂ ਪਹਿਲਾਂ 3 ਵਾਰੀ ਉਹਨਾਂ ਨੇ ਲੀਡਿੰਗ ਨਿਊਜ਼ਪੇਪਰ ਦੇ ਵਿੱਚ ਉਸ ਨੂੰ ਪਬਲਿਸ਼ ਕਰਨਾ ਹੁੰਦਾ ਤੇ ਸਾਡੀ ਟੀਮ ਉਹਨੂੰ ਉਹਨਾਂ ਨੇ ਇਨਫੋਰਮ ਵੀ ਕਰਨਾ ਹੁੰਦਾ।
ਜੀ
ਸੋ ਇੱਕ ਵਾਰੀ ਆਲਰੇਡੀ ਜਿਹੜਾ ਆਪਾਂ ਅੱਜ ਇੰਟਰਵਿਊ ਕਰ ਰਹੇ ਹਾਂ, ਉਸ ਤੋਂ ਪਹਿਲਾਂ ਇੱਕ ਵਾਰੀ ਆਲਰੇਡੀ ਉਹ ਪਬਲਿਸ਼ ਕਰ ਚੁੱਕੇ ਆ ਆਪਣੀ ਕੋਈ ਇਨਫੋਰਮੇਸ਼ਨ ਜੋ ਕ੍ਰਿਮੀਨਲ ਐਂਟੀਸੀਡੈਂਟਸ ਨਾਲ ਰਿਲੇਟਡ ਹੈ।
ਜੀ।
ਸੋ ਇਹ ਸਾਰੀ ਇਨਫੋਰਮੇਸ਼ਨ ਜਿਹੜੀ ਲੋਕਾਂ ਦੇ ਮਤਲਬ ਪਬਲਿਕ ਡੋਮੇਨ 'ਚ ਰਹਿੰਦੀ ਹੈ। ਐਂਡ ਮੈਂ ਸਾਰਿਆਂ ਨੂੰ ਇਹੀ ਕਹਿੰਦਾ ਕਿ ਜਦੋਂ ਤੁਸੀਂ 1 ਤਰੀਕ ਨੂੰ ਵੋਟ ਕਰਨ ਜਾਣਾ 1 ਜੂਨ ਨੂੰ, ਤੇ ਸਾਰੀ ਇਨਫੋਰਮੇਸ਼ਨ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਜਿਹੜਾ ਆਪਣੀ ਵੋਟ ਦਾ ਸਹੀ ਇਸਤੇਮਾਲ ਕਰ ਸਕਦੇ ਹੋ।
ਸੋ ਬਹੁਤ ਇੰਪੋਰਟੈਂਟ ਹੈ ਕਿ ਆਪਣਾ ਜਿਹੜਾ ਉਮੀਦਵਾਰ ਹੈ, ਜਿਸ ਨੂੰ ਅਸੀਂ ਵੋਟ ਦਾ ਅਧਿਕਾਰ ਜਿਹੜਾ ਜਿਹਦੇ ਵਾਸਤੇ ਇਸਤੇਮਾਲ ਕਰਨਾ, ਸੋ ਉਹਦਾ ਸਾਨੂੰ ਪੂਰਾ ਪਿਛੋਕੜ ਪਤਾ ਹੋਣਾ ਚਾਹੀਦਾ। ਔਰ ਕ੍ਰਿਮੀਨਲਸ ਨੂੰ ਰਾਜਨੀਤੀ ਤੋਂ ਬਾਹਰ ਕਰਨ ਵਾਸਤੇ ਕਿਤੇ ਨਾ ਕਿਤੇ ਚੋਣ ਕਮਿਸ਼ਨ ਨੇ ਬਹੁਤ ਸਾਰੀਆਂ ਐਫਰਟਸ ਕੀਤੀਆਂ। ਔਰ ਇੱਕ ਜਿਸ ਤਰ੍ਹਾਂ ਸਰ ਨੇ ਦੱਸਿਆ ਕਿ ਲੀਡਿੰਗ ਨਿਊਜ਼ਪੇਪਰ ਦੇ ਵਿੱਚ, ਕਿਉਂਕਿ ਆਮ ਤੌਰ ਤੇ ਹੁੰਦਾ ਕਈ ਵਾਰੀ ਨਿਊਜ਼ਪੇਪਰ ਦੇ ਐਸੇ ਕਾਲਮ 'ਚ ਇਨਫੋਰਮੇਸ਼ਨ ਦੇ ਦਿੱਤੀ ਜਾਂਦੀ ਜਿਹੜੀ ਸ਼ਾਇਦ ਪੜ੍ਹੀ ਨਾ ਜਾ ਸਕੇ, ਲੇਕਿਨ ਚੋਣ ਕਮਿਸ਼ਨ ਸਖਤ ਹੈ ਕਿ ਇਸ ਨੂੰ ਦੇਣਾ। ਸਰ, ਸਿਕਿਉਰਿਟੀ ਇੰਤਜ਼ਾਮ ਕੀ ਕੀ ਰਹਿਣਗੇ, ਕਿਉਂਕਿ ਹੁਣ ਜਿਉਂ-ਜਿਉਂ ਟਾਈਮ ਨੇੜੇ ਆਂਦਾ ਜਾ ਰਿਹਾ, ਲੋਕਾਂ ਦੇ ਵਿੱਚ ਵੀ ਇਹ ਹੁੰਦਾ ਕਿ ਇਸ ਵੇਲੇ ਹੁਣ ਜਿਹੜੀ ਸਿਕਿਉਰਿਟੀ ਇੰਤਜ਼ਾਮ ਕਿਸ ਤਰੀਕੇ ਦੇ ਨਾਲ ਪੂਰਾ ਨਿਰਪੱਖ ਚੋਣਾਂ ਜਿਹੜੀਆਂ ਉਹ ਕਿਸ ਤਰੀਕੇ ਨਾਲ ਹੋ ਸਕਦੀਆਂ?
ਬਿਲਕੁਲ, ਇੱਕ ਲੋਕਾਂ ਦੇ ਮਨ 'ਚ ਉਹ ਭਾਵਨਾ ਜਗਾਉਣਾ ਕਿ ਜਿਹੜਾ ਚੋਣ ਪ੍ਰਣਾਲੀ ਸਾਰੀ ਚੱਲਦੀ ਪਈ ਹੈ ਤੇ ਅਸੀਂ VOTING ਪਾਉਣ ਜਾਣਾ, ਪੂਰੀ ਫ੍ਰੀ, ਫੇਅਰ ਤੇ ਟਰਾਂਸਪੇਰੈਂਟ ਢੰਗ ਨਾਲ ਹੋ ਰਹੀ ਹੈ। ਸਿਕਿਉਰਿਟੀ, ਸੁਰੱਖਿਆ ਦੇ ਇੰਤਜ਼ਾਮ ਜਿਹੜੇ ਬਹੁਤ, ਇੱਕ ਤਾਂ ਹੋਣੇ ਵੀ ਬਹੁਤ ਜ਼ਰੂਰੀ ਹੈ, ਲੋਕਾਂ ਤੱਕ ਪਹੁੰਚਾਣੇ ਵੀ ਬਹੁਤ ਜ਼ਰੂਰੀ ਹੈ।
ਜੀ
ਸੋ ਸਭ ਤੋਂ ਪਹਿਲਾਂ ਤਾਂ ਜਦੋਂ ਸਾਡੇ ਇੱਥੇ ਚੋਣ ਜਾਬਤਾ ਲੱਗਿਆ ਸੀ 16 ਮਾਰਚ ਨੂੰ, ਸਾਡੀ ਫਲਾਈਂਗ ਸਕੁਆਡ ਟੀਮਾਂ, 81 ਫਲਾਈਂਗ ਸਕੁਆਡ ਟੀਮਾਂ ਪੂਰੇ ਜ਼ਿਲ੍ਹੇ ਦੇ ਵਿੱਚ ਤੈਨਾਤ ਹੋ ਗਈਆਂ ਸੀ ਐਂਡ ਪੁਲਿਸ ਨਾਕੇ ਤਾਂ ਸੀਗੇ ਸੀਗੇ, ਉਹਨਾਂ ਨਾਲ ਇਹ ਟੀਮਾਂ ਅਸੀਂ ਲਗਾਈਆਂ।
ਜੀ
ਸਾਡੇ ਦੋ ਪੁਲਿਸ ਜ਼ਿਲ੍ਹੇ ਪੈਂਦੇ ਆ, ਕਮਿਸ਼ਨਰੇਟ ਤੇ ਦਿਹਾਤੀ ਦਾ।
ਲਗਭਗ 7 ਤੋਂ 8 ਹਜ਼ਾਰ ਜੇ ਇੰਟਾਇਰ ਪੁਲਿਸ ਫੋਰਸ ਜਿਹੜੀ ਹੈ, ਸਾਡੇ ਮੁਲਾਜ਼ਮ ਨੇ, ਉਹ ਇਸ ਵੇਲੇ ਚੋਣ ਡਿਊਟੀ 'ਚ ਕਿਸੇ ਨਾ ਕਿਸੇ ਢੰਗ ਨਾਲ ਇਨਵੋਲਵ ਨੇ। ਹੁਣ ਕਿਉਂਕਿ ਮਤਦਾਨ ਦਾ ਜਿਹੜੀ ਮਿਤੀ ਹੈ ਉਹ ਨੇੜੇ ਆ ਰਹੀ ਹੈ, ਉਹਨਾਂ ਨੇ ਹੋਰ ਜ਼ਿਆਦਾ ਜਿਹੜੀ ਉਹਨਾਂ ਦੀ ਵਿਜੀਲੈਂਸ ਹੈ, ਉਹਨਾਂ ਦੀ ਵਿਜੀਲ ਹੈ, ਹੋਰ ਜ਼ਿਆਦਾ ਵੱਧ ਜਾਣੀ ਹੈ। ਇਸ ਤੋਂ ਇਲਾਵਾ ਸਾਡੇ ਜ਼ਿਲ੍ਹੇ ਨੂੰ 18 ਕੇਂਦਰੀ ਸੁਰੱਖਿਆ ਬਲਾਂ ਦੀ ਜਿਹੜੀ ਸਾਨੂੰ ਟੁਕੜੀ ਹੈ ਉਹ ਮਿਲੀਆਂ। ਲਗਭਗ 1300 ਤੋਂ 1500 ਜਵਾਨ ਸਾਡੇ ਉਹ ਵੀ ਆਣਗੇ, ਜਿਹੜੇ ਸਾਡੇ ਕ੍ਰਿਟੀਕਲ ਜਾਂ ਵਲਨਰੇਬਲ ਬੂਥ ਹੁੰਦੇ ਆ, ਜਿਨ੍ਹਾਂ ਦੀ ਕੋਈ ਹਿਸਟਰੀ ਰਹੀ ਹੁੰਦੀ ਹੈ, ਐਕਸਪੈਂਡੀਚਰ ਸੈਂਸਿਟਿਵ ਪਾਕਟਸ ਜਿਹੜੀ ਹੁੰਦੀ ਹੈ, ਉੱਥੇ ਇਹਨਾਂ ਦੀ ਤੈਨਾਤੀ ਕੀਤੀ ਜਾਣੀ ਹੈ। ਜਦੋਂ ਨੋਮੀਨੇਸ਼ਨ ਦਾ ਪ੍ਰੋਸੈਸ ਸ਼ੁਰੂ ਹੋਇਆ, ਸਾਡੇ 81 ਹੋਰ, ਜਿਹਨੂੰ ਆਪਾਂ ਸਟੈਟਿਕ ਸਰਵੇਲੈਂਸ ਟੀਮਾਂ ਕਹਿੰਦੇ ਆ, ਉਹਨਾਂ ਦੇ ਨਾਕੇ ਵੀ ਅਸੀਂ ਐਸਟੈਬਲਿਸ਼ ਕਰ ਦਿੱਤੇ ਨੇ। ਇਸ ਤੋਂ ਇਲਾਵਾ ਸਾਡੀ ਲਗਾਤਾਰ video viewing team, video surveillance team, accounting team, ਕਿਉਂਕਿ ਹਰ ਉਮੀਦਵਾਰ ਨੇ ਆਪਣਾ ਇੱਕ ਖਰਚਾ ਜਿਹੜਾ ਸਾਨੂੰ ਸ਼ੋਅ ਕਰਨਾ ਹੁੰਦਾ ਹੈਗਾ। 95 ਲੱਖ ਦੀ ਜਿਹੜੀ ਪਰ ਉਮੀਦਵਾਰ ਉਹਨਾਂ ਦੀ ਇੱਕ ਲਿਮਿਟ ਹੁੰਦੀ ਹੈ। ਸੋ ਉਹਨਾਂ ਦੇ ਨਾਲ ਕੋਈ ਵੀ ਉਹਨਾਂ ਨੇ ਚੋਣ ਪ੍ਰਚਾਰ ਕਰਦੇ ਨੇ, ਕੋਈ ਰੈਲੀ ਹੁੰਦੀ ਹੈ, ਸਾਡੀ ਇਹ ਟੀਮਾਂ ਜਾਂਦੀਆਂ, ਉਹਦੀ ਪੂਰੀ ਵੀਡੀਓ ਰਿਕਾਰਡਿੰਗ ਹੁੰਦੀ ਹੈ, ਉਹ ਨਾਲ ਦੀ ਨਾਲ ਹੀ ਸਾਡੇ ਸਰਵੇਲੈਂਸ ਟੀਮਸ ਕੋਲ ਉਹ ਸਾਰੀ ਉਹਨਾਂ ਦੀ ਅਕਾਊਂਟਿੰਗ ਵੀ ਕਰਦੇ ਆ। ਸੋ ਲਗਭਗ ਸਾਡੇ ਇਸ ਵੇਲੇ 20,000 ਦੇ ਕਰੀਬ ਜਿਹੜੇ ਮੁਲਾਜ਼ਮ ਨੇ, ਭਾਵੇਂ ਉਹ ਸਿਵਲ ਦੇ ਨੇ, ਨਾਕਿਆਂ ਦੀ ਟੀਮਾਂ ਸਾਡੀਆਂ ਜਾਂ ਪੁਲਿਸ ਦੀਆਂ, ਉਹ ਇਸ ਸਾਰੀ ਚੋਣ ਪ੍ਰਣਾਲੀ 'ਚ ਲੱਗੀਆਂ ਹੋਈਆਂ। ਉਹਨਾਂ ਦੀ ਲਗਾਤਾਰ ਟ੍ਰੇਨਿੰਗ ਵੀ ਹੋ ਰਹੀ ਹੈ। ਇੱਕ ਪਰਪਸ ਸਾਡਾ ਇਹ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਇਹ ਅਹਿਸਾਸ ਚੰਗੀ ਤਰ੍ਹਾਂ ਪੈ ਜਾਵੇ ਕਿ ਜਦੋਂ ਉਹ 1 ਜੂਨ ਨੂੰ ਆਪਣੀ VOTING ਲਈ ਨਿਕਲਣਗੇ, ਉਹ ਪੂਰਾ ਪੂਰਾ ਫ੍ਰੀ, ਫੇਅਰ ਐਂਡ ਟਰਾਂਸਪੇਰੈਂਟ ਢੰਗ ਨਾਲ ਉਹ ਉਹਨਾਂ ਦਾ ਜਿਹੜਾ VOTING ਹੋਵੇਗੀ।
ਸੋ ਚੋਣਾਂ ਸੁਤੰਤਰ ਕਰਾਉਣਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਚੋਣ ਪ੍ਰਸ਼ਾਸਨ ਦੀ। ਜ਼ਿਲ੍ਹਾ ਪ੍ਰਸ਼ਾਸਨ ਉਸ ਵਿੱਚ ਸਭ ਤੋਂ ਇੰਪੋਰਟੈਂਟ ਕੜੀ ਹੁੰਦਾ, ਰਿਟਰਨਿੰਗ ਆਫੀਸਰ ਦੇ ਤੌਰ ਦੇ ਉੱਤੇ ਭੂਮਿਕਾ ਨਿਭਾਉਂਦੇ ਨੇ। ਸੋ ਲੈਵਲ ਪਲੇਇੰਗ ਫੀਲਡ ਮੁਹੱਈਆ ਕਰਵਾਉਣਾ ਹਰ ਕੈਂਡੀਡੇਟ ਨੂੰ। ਸੋ 95 ਲੱਖ ਦੀ ਸੀਮਾ, ਜਿਸ ਤਰ੍ਹਾਂ ਸਰ ਨੇ ਦੱਸਿਆ ਕਿ ਉਹਦਾ ਸਾਰਾ ਰਿਕਾਰਡ ਔਰ ਉਹਨੇ ਦੇ ਵਿੱਚ ਹੀ ਉਸ ਨੇ ਆਪਣਾ ਪੂਰਾ ਖਰਚਾ ਕਰਨਾ। ਹਾਲਾਂਕਿ ਇਹ ਫਿਗਰ ਦੇਖਣ ਨੂੰ ਬਹੁਤ ਜ਼ਿਆਦਾ ਵੀ ਲੱਗ ਸਕਦੀ ਹੈ ਔਰ ਕਈਆਂ ਨੂੰ ਬਹੁਤ ਘੱਟ ਵੀ ਲੱਗ ਸਕਦੀ। ਸਰ, ਇਹ ਵੀ ਮੰਨਿਆ ਜਾਂਦਾ ਹੈ ਕਿ 95 ਲੱਖ ਤਾਂ ਇੱਕ ਲਿਮਿਟ ਹੈ, ਲੇਕਿਨ ਇਸ ਤੋਂ ਇਲਾਵਾ ਬਹੁਤ ਸਾਰੇ ਖਰਚੇ ਹੁੰਦੇ ਆ, ਖਾਸ ਕਰਕੇ ਸ਼ਰਾਬ ਪਿਲਾਣੀ ਜਾਂ ਵੋਟਰਸ ਨੂੰ ਪ੍ਰਲੋਭਨ ਦੇਣਾ ਕਿਸੇ ਤਰ੍ਹਾਂ ਦਾ। ਅਗਰ ਕਿਸੇ ਵੋਟਰ ਨੂੰ ਇਹ ਲੱਗਦਾ ਕਿ ਉਹਦੇ ਆਸ-ਪਾਸ ਕੋਈ ਕੈਂਡੀਡੇਟ ਇਹੋ ਜਿਹੀ ਕੋਈ ਕਰ ਲਿਆ, ਸ਼ਰਾਰਤ ਕਰਦਾ ਪਿਆ ਜਾਂ ਵੋਟਰਾਂ ਨੂੰ ਕਰ ਰਿਹਾ ਪ੍ਰਭਾਵਿਤ, ਤਾਂ ਉਹ ਕਿੱਥੇ ਸ਼ਿਕਾਇਤ ਕਰ ਸਕਦਾ ਔਰ ਕਿਸ ਤਰੀਕੇ ਦੇ ਨਾਲ ਉਹ ਅਪਰੋਚ ਕਰ ਸਕਦਾ ਪ੍ਰਸ਼ਾਸਨ?
ਬਿਲਕੁਲ ਤੁਸੀਂ ਠੀਕ ਕਿਹਾ। ਜਿਵੇਂ ਕਿ ਮੈਂ ਦੱਸਿਆ ਸੀ ਕਿ ਸਾਡੀ ਟੀਮਾਂ ਤਾਂ ਲੱਗੀਆਂ ਹੋਈਆਂ, FST ਹੈ, ਸਟੈਟਿਕ ਸਰਵੇਲੈਂਸ ਟੀਮ ਹੈ, ਸਾਡੇ 19 ਨਾਕੇ ਇੰਟਰ ਡਿਸਟ੍ਰਿਕਟ ਨਾਕੇ ਵੀ ਹੈ ਕਿ ਕੋਈ ਬਾਹਰਲੇ ਜ਼ਿਲ੍ਹਿਆਂ ਤੋਂ ਜਾਂ ਬਾਹਰਲੇ ਰਾਜਾਂ ਤੋਂ ਕੋਈ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਪ੍ਰਲੋਭਨ ਦੇਣ ਲਈ ਕੋਈ ਨਾ ਆਵੇ ਕੈਸ਼ ਜਾਂ ਲਿਕਰ ਦੀ, ਜਿਵੇਂ ਆਪਾਂ ਗੱਲ ਕਰਦੇ ਪਏ ਨੇ। ਪਰ ਫਿਰ ਵੀ ਜੇ ਕਿਸੇ ਵੋਟਰ ਨੂੰ, ਕਿਸੇ ਵਿਅਕਤੀ ਨੂੰ ਲੱਗਦਾ ਹੈ ਕਿ ਕੋਈ ਪਾਰਟੀ ਜਾਂ ਕੋਈ ਉਮੀਦਵਾਰ ਇਸ ਤਰ੍ਹਾਂ ਦੀ ਕੋਈ ਉਹ ਹਰਕਤ ਕਰ ਰਿਹਾ ਹੈ, ਮਾਨਯੋਗ ECI ਵੱਲੋਂ ਸੀ ਵਿਜਿਲ ਇੱਕ ਐਪ ਹੁੰਦਾ ਹੈਗਾ, ਉਹ ਇੱਕ ਉਹਨਾਂ ਨੇ ਬਣਾਇਆ ਹੈਗਾ। ਸੀ ਵਿਜਿਲ ਐਪ ਦੇ ਵਿੱਚ ਕਿਸੇ ਵੀ ਚੋਣ ਨਿਯਮ ਦੀ ਕੋਈ ਵੀ ਉਲੰਘਣਾ ਉਹ ਕੋਈ ਵੀ ਵਿਅਕਤੀ ਜਾਂ ਵੋਟਰ ਜਾਂ ਕੋਈ ਵੀ ਜਣਾ ਉਹ ਰਿਪੋਰਟ ਕਰ ਸਕਦਾ ਹੈਗਾ।
ਇਹ ਜਿਹੜੀ ਐਪ ਦੀ ਮੋਨੀਟਰਿੰਗ ਹੈ, ਉਸ 24 ਘੰਟੇ ਸਾਡੇ ਆਫਿਸ ਤੋਂ ਵੀ, ਸਾਡੇ ਮਾਨਯੋਗ ਸੀਈਓ ਸਾਹਿਬ ਪੰਜਾਬ ਦੇ ਆਫਿਸ ਤੋਂ ਵੀ ਤੇ ECI ਵੱਲੋਂ ਵੀ ਹੁੰਦੀ ਹੈ। ਇਹਦਾ ਇੱਕ ਮੈਂਡੇਟ ਹੈ ਕਿ ਕੋਈ ਵੀ ਕੰਪਲੇਂਟ ਜੇ ਉੱਥੇ ਆਂਦੀ ਹੈ, ਵਿਦਇਨ 100 ਮਿੰਟਸ ਸਾਡੀ ਜਿਹੜੀ ਟੀਮ ਹੈ, ਫਲਾਈਂਗ ਸਕੁਆਡ ਟੀਮ ਹੈ, ਇਮੀਡੀਏਟਲੀ ਉੱਥੇ ਜਾਣਗੀਆਂ ਐਂਡ ਜੋ ਉਹਦੀ ਕੰਪਲੇਂਟ ਆ ਉਹਨੂੰ ਚੈੱਕ ਕਰਨਗੀਆਂ, ਵੈਰੀਫਾਈ ਕਰਨਗੀਆਂ ਐਂਡ ਰਿਜ਼ੋਲਵ ਕਰਨਗੀਆਂ to the satisfaction of the complainant. So ਸਾਨੂੰ ਕੁਝ ਸ਼ਿਕਾਇਤਾਂ ਸੀ ਵਿਜਲ ਐਪ ਤੇ ਆਈਆਂ ਵੀ, ਜੋ ਉਹਦੇ ਵਿੱਚ ਕੁਝ ਸ਼ਿਕਾਇਤਾਂ ਇਦਾਂ ਦੀ ਸੀਗੀਆਂ ਜੋ ਠੀਕ ਪਾਈਆਂ ਗਈਆਂ, ਉਹਨੂੰ ਅਸੀਂ ਰਿਜ਼ੋਲਵ ਕਰਵਾਇਆ ਮੌਕੇ ਦੇ ਉੱਤੇ, ਐਂਡ ਕੁਝ ਸ਼ਿਕਾਇਤਾਂ ਇਦਾਂ ਦੀ ਵੀ ਸੀਗੀ ਜੋ ਕਿਸੇ ਭੁਲੇਖੇ ਦੇ ਵਿੱਚ ਕਿਸੇ ਵੋਟਰ ਵੱਲੋਂ ਪਾ ਦਿੱਤੀਆਂ ਗਈਆਂ, ਫਿਰ ਉਹਨੂੰ ਸਮਝਾਇਆ ਗਿਆ, ਉਹਨੂੰ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਗਈ। ਇੱਕ ਦੂਜਾ ਬਹੁਤ ਹੀ ਸੌਖਾ ਤਰੀਕਾ ਹੈ ਕਿ ਇਸ ਮਾਨਯੋਗ ECI ਵੱਲੋਂ ਇੱਕ ਨੰਬਰ 1950, ਜੋ ਕਿ ਟੋਲ ਫ੍ਰੀ ਨੰਬਰ ਹੁੰਦਾ, 24 ਘੰਟੇ ਚੱਲਦਾ, ਉਹ ਦਿੱਤਾ ਹੋਇਆ। ਉਸ ਨੰਬਰ ਤੇ ਉੱਤੇ ਤੁਸੀਂ VOTING ਨਾਲ, ਇਲੈਕਸ਼ਨ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜਿਹੜੀ ਪ੍ਰਾਪਤ ਕਰ ਸਕਦੇ ਹੋ। ਭਾਵੇਂ ਤੁਹਾਡੀ ਕੋਈ ਆਪਣੀ ਵੋਟ ਬਾਰੇ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਬੂਥ ਬਾਰੇ ਜਾਣਕਾਰੀ ਲੈਣੀ ਹੈ, ਬੂਥ ਲੈਵਲ ਆਫੀਸਰ ਬਾਰੇ ਜਾਣਕਾਰੀ ਲੈਣੀ ਹੈ ਜਾਂ ਕੋਈ ਸ਼ਿਕਾਇਤ ਵੀ ਕਰਨੀ ਹੈ, ਜੋ ਮੈਂ ਤੁਹਾਨੂੰ ਸੀ ਵਿਜਲ ਬਾਰੇ ਦੱਸੀ ਹੈ। ਇਸ ਤਰ੍ਹਾਂ ਦੀ ਸਾਨੂੰ ਸ਼ਿਕਾਇਤਾਂ ਜਦੋਂ ਵੀ ਪ੍ਰਾਪਤ ਹੁੰਦੀਆਂ, ਸਾਡੀ ਪੂਰੀ ਟੀਮ ਉੱਥੇ 24 ਘੰਟੇ ਬੈਠੀ ਹੁੰਦੀ ਹੈ ਐਂਡ ਨਾਲ ਦੀ ਨਾਲ ਹੀ ਕੰਸਰਨ ਜਿਹੜੇ ਆਫੀਸਰਸ ਨੇ, AROs ਨੇ, ਉਹਨਾਂ ਤੱਕ ਉਹ ਇਨਫੋਰਮੇਸ਼ਨ ਜਾਂਦੀ ਹੈ ਤੇ ਉਸ ਨੂੰ ਅਸੀਂ ਰਿਜ਼ੋਲਵ ਕਰਵਾਉਂਦੇ ਹਾਂ।
ਸਰ, ਚੂੰਕਿ ਹੁਣ ਬਹੁਤ ਸਾਰਾ ਚੋਣ ਅਮਲਾ ਡਿਊਟੀਆਂ ਤੇ ਲੱਗ ਚੁੱਕਾ, ਬਹੁਤ ਵਾਰੀ ਤਾਂ ਬਹੁਤ ਸਾਰੇ ਲੋਕ ਡਿਊਟੀ ਕਟਵਾਉਣ ਵਾਸਤੇ ਵੀ ਅਪਰੋਚ ਕਰਦੇ ਆ, ਔਰ ਚੂੰਕਿ ਇਹ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ, ਹਰ ਬੰਦਾ ਡਿਊਟੀ ਜਿਹੜਾ ਉਹ ਕਰਨਾ ਚਾਹੀਦੀ ਉਸ ਨੂੰ। ਇਹਨਾਂ ਜਿਹੜੇ ਵਿਅਕਤੀਆਂ ਦੇ ਵਾਸਤੇ ਕੀ ਖਾਸ ਇੰਤਜ਼ਾਮ, ਚੂੰਕਿ ਜਿਹਨੇ ਚੋਣ ਡਿਊਟੀ ਦੇ ਉੱਤੇ ਜਾਣਾ, ਗਰਮੀ ਬਹੁਤ ਹੈਗੀ ਹੈ, ਉਹਨਾਂ ਦੇ ਰਹਿਣ ਦਾ, ਖਾਣ ਪੀਣ ਦਾ ਔਰ ਉੱਥੇ ਪਹੁੰਚਣ ਦਾ, ਪੋਲਿੰਗ ਸਟੇਸ਼ਨ ਤੇ ਪਹੁੰਚਣ ਦਾ, ਔਰ ਉਸ ਤੋਂ ਬਾਅਦ ਕੀ ਟਾਈਮਿੰਗ ਰਹੇਗੀ ਪੋਲਿੰਗ ਦੀ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ।
ਬਿਲਕੁਲ, ਮੈਂ ਇਹੀ ਦੱਸਣਾ ਚਾਹੁੰਦਾ ਕਿ ਜਿਵੇਂ ਤੁਸੀਂ ਦੱਸਿਆ ਕਿ ਮੈਂ ਵੀ ਤੁਹਾਨੂੰ ਦੱਸਿਆ, ਲਗਭਗ 10,000 ਤੋਂ ਵੱਧ ਸਾਡਾ ਜਿਹੜਾ ਸਿਵਲ ਅਮਲਾ ਹੈ, ਉਹ ਉਹਨਾਂ ਦੀ ਅਸੀਂ ਚੋਣ ਡਿਊਟੀ ਜਿਹੜੀ ਲਗਾਈ ਹੈ। ਐਂਡ ਇਹ ਵੀ ਗੱਲ ਤੁਸੀਂ ਠੀਕ ਕਹੀ ਕਿ ਐਗਜ਼ੈਂਪਸ਼ਨ ਲਈ ਸਾਨੂੰ ਛੂਟ ਲਈ ਬਹੁਤ ਜਿਹੜੇ ਰਿਕੁਐਸਟ ਆਉਂਦੀਆਂ ਨੇ। ਕੁਝ ਉਹਦੇ ਵਿੱਚ ਜੈਨੂਅਨ ਵੀ ਹੁੰਦੇ ਆ, ਕੁਝ ਮੈਡੀਕਲ ਇਸ਼ੂਜ਼ ਹੁੰਦੇ ਆ, ਕੁਝ ਫੈਮਿਲੀ ਦੇ ਇਸ਼ੂਜ਼ ਹੁੰਦੇ ਆ, ਕੋਈ ਪੁਰਾਣਾ ਕੋਈ ਕਮਿਟਮੈਂਟਸ ਹੁੰਦੀ ਹੈ, ਐਂਡ ਉਸ ਨੂੰ ਅਸੀਂ ਜੈਨੂਅਨਲੀ ਦੇਖ ਕੇ ਅਸੀਂ ਇੱਕ ਕਮੇਟੀ ਬਣਾਈ ਸੀ ਸੀਨੀਅਰ ਆਫੀਸਰਸ ਦੀ ਕਿ ਕੋਈ ਵੀ ਇਸ ਤਰ੍ਹਾਂ ਦੀ ਸਾਡੀ ਰਿਕੁਐਸਟ ਆਉਂਦੀ ਹੈ, ਉਸ ਨੂੰ ਅਸੀਂ ਦੇਖਾਂਗੇ ਤੇ ਉਸ ਤੇ ਵਿਚਾਰ ਕਰਕੇ ਅਸੀਂ ਕੁਝ ਐਗਜ਼ੈਂਪਸ਼ਨਸ ਵੀ ਦਿੱਤੀਆਂ। ਬਟ ਕਈ ਇਸ ਤਰ੍ਹਾਂ ਦੇ ਵੀ ਸਾਨੂੰ ਰਿਕੁਐਸਟ ਆਉਂਦੀਆਂ ਜਿਹਦਾ ਮਤਲਬ ਕੋਈ ਵੀ ਕਿਸੇ ਤਰ੍ਹਾਂ ਦਾ ਨਹੀਂ ਲੈਣਾ ਦੇਣਾ ਹੁੰਦਾ ਐਂਡ ਦੇ ਜਸਟ ਵਾਂਟ ਕਿ ਅਸੀਂ ਡਿਊਟੀ ਨਹੀਂ ਕਰਨਾ ਚਾਹੁੰਦੇ। ਉਹਦੇ ਵਿੱਚ ਕਮਿਸ਼ਨ ਵੱਲੋਂ ਵੀ ਸਾਨੂੰ ਹਦਾਇਤਾਂ, ਅਸੀਂ ਵੀ ਕਾਫੀ ਸਖਤੀ ਵੀ ਕੀਤੀ, ਕਾਫੀ ਅਸੀਂ ਮਤਲਬ ਇਨਕੁਆਇਰੀ ਇਨੀਸ਼ੀਏਟ ਕੀਤੀ ਐਂਡ ਡਿਪਾਰਟਮੈਂਟਲ ਇਨਕੁਆਇਰੀ ਤੱਕ ਵੀ ਅਸੀਂ ਗਏ ਹਾਂ। ਪਰ ਮਤਲਬ ਸਾਰੇ ਜਿੰਨੇ ਵੀ ਸਾਡਾ ਚੋਣ ਅਮਲਾ ਸੀਗਾ, ਕਾਫੀ ਚੰਗਾ ਵੀ ਰਿਹਾ, ਲਗਭਗ 90 ਤੋਂ ਵੱਧ ਪਰਸੈਂਟ ਸਾਡੀ ਜਿਹੜੀ ਅਟੈਂਡੈਂਸ ਰਹੀ। ਸੋ ਜਿਹੜੇ ਹੁਣ ਸਾਡੇ ਅਮਲੇ ਨੇ ਡਿਊਟੀ ਕਰਨੀ ਹੈ ਆਪਣੇ, ਉਹਨਾਂ ਦੀ ਪਹਿਲਾਂ ਟ੍ਰੇਨਿੰਗਸ ਕਰਵਾਈਆਂ ਜਾਣਗੀਆਂ। ਦੋ ਟ੍ਰੇਨਿੰਗਸ ਆਲਰੇਡੀ ਹੋ ਚੁੱਕੀਆਂ, ਦੋ ਹਜੇ ਹੋਰ ਕਰਵਾਈ ਜਾਣੀਆਂ।
31 ਮਈ ਨੂੰ ਆਪਣੇ ਆਪਣੇ ਡਿਸਪੈਚ ਸੈਂਟਰ ਤੋਂ ਉਹਨਾਂ ਨੂੰ EVMs ਜਿਹੜੀ ਅਸੀਂ ਦੇਵਾਂਗੇ, ਉਹ ਪੂਰਾ ਸੁਰੱਖਿਆ ਦੇ ਵਿੱਚ ਉਮੀਦਵਾਰ ਤੇ ਉਹਨਾਂ ਦੇ ਨੁਮਾਇੰਦਿਆਂ ਨੂੰ ਦੱਸਦਿਆਂ ਹੋਇਆ ਉਹ ਆਪਣੇ ਆਪਣੇ ਪੋਲਿੰਗ ਬੂਥ ਤੇ ਜਾਣਗੇ।
ਜੀ
ਉੱਥੇ ਉਹਨਾਂ ਦਾ ਰਾਤ ਨੂੰ ਖਾਣ ਦਾ, ਠਹਿਰਨ ਦਾ ਇੰਤਜ਼ਾਮ ਕਰਵਾਇਆ ਹੋਇਆ। 1 ਜੂਨ ਨੂੰ ਸਵੇਰੇ ਜਿਹੜੀ ਪੋਲਿੰਗ ਸਟਾਰਟ ਹੋਣੀ ਹੈ, 7 ਵਜੇ ਉਹਦੀ ਪੋਲਿੰਗ ਦੀ ਸ਼ੁਰੂਆਤ ਹੋਣੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਦੋ ਟਾਈਮ ਬ੍ਰੇਕਫਾਸਟ ਤੇ ਲੰਚ ਵੀ ਉੱਥੇ ਅਰੇਂਜਮੈਂਟਸ ਕਰਵਾਏ ਗਏ ਆ।
ਜੀ
ਸਭ ਤੋਂ ਇੰਪੋਰਟੈਂਟ ਜਿਹੜਾ ਹੀਟ ਵੇਵ ਹੈ, ਕਿਉਂਕਿ ਸਾਨੂੰ ਐਕਸਪੈਕਟੇਸ਼ਨਸ ਹੈ 45 ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਰਹਿਣਾ, ਤਾਂ ਸਾਡੇ ਅਮਲੇ ਨੂੰ ਵੀ ਬੜਾ ਜ਼ਰੂਰੀ ਹੈ ਉਹਨਾਂ ਨੂੰ ਹੈਲਦੀ ਰੱਖਣਾ।
ਜੀ
ਸੋ ਉਹਨਾਂ ਲਈ ਪ੍ਰੋਪਰ ਖਾਣ ਦਾ ਪੀਣ ਦਾ ਅਰੇਂਜਮੈਂਟ ਪੋਲਿੰਗ ਬੂਥ ਤੇ ਹੀ ਹੋਣਾ। ਨਾਲ ਹੀ ਸਾਡੀ ਮੈਡੀਕਲ ਟੀਮਾਂ ਵੀ ਉਹ ਇਸ ਪੂਰੇ ਸਮੇਂ ਦੌਰਾਨ ਐਕਟਿਵ ਰਹਿਣਗੀਆਂ। ਉਹਨਾਂ ਨੂੰ ਸਪੈਸ਼ਲੀ ਅਸੀਂ ਹੀਟ ਵੇਵ ਨੂੰ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਟਰੀਟ ਕਰਨਾ, ਜੇ ਕੋਈ ਉੱਥੇ ਕੋਈ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ, ਕਿਸ ਤਰ੍ਹਾਂ ਹਾਈਡਰੇਸ਼ਨ ਕਰਨੀ ਹੈ, ਕਿਸ ਤਰ੍ਹਾਂ ਕੋਈ ਮੈਡੀਕੇਸ਼ਨ ਕਰਨੀ ਹੈ, ਉਹ ਵੀ ਸਾਡੇ ਜਿਹੜੀ ਮੈਡੀਕਲ ਦੀ ਟੀਮਾਂ ਵੀ ਉੱਥੇ ਰਹਿਣਗੀਆਂ।
ਜੀ
ਤੇ ਮੈਨੂੰ ਪੂਰੀ ਉਮੀਦ ਹੈ ਜਦੋਂ ਇੱਕ ਤੁਹਾਡੇ ਅੰਦਰ ਇੱਕ ਜੋਸ਼, ਇੱਕ ਜਜ਼ਬਾ, ਇੱਕ ਉਤਸ਼ਾਹ ਵਾਲੀ ਫੀਲਿੰਗ ਨਾਲ, ਜਿਵੇਂ ਆਪਾਂ ਬਾਰ-ਬਾਰ ਫੈਸਟੀਵਲ ਦੀ ਗੱਲ ਕਰ ਰਹੇ ਹਾਂ, ਜਦੋਂ ਫੈਸਟੀਵਿਟੀ ਦੀ ਗੱਲ ਕਰਦੇ ਹਾਂ, ਜੇ ਉਹ ਵਾਲੀ ਫੀਲਿੰਗ ਨਾਲ ਸਾਡਾ ਚੋਣ ਅਮਲਾ ਜਾਂਦਾ ਹੈ, ਮੈਨੂੰ ਨਹੀਂ ਲੱਗਦਾ ਇਹ ਸਾਰੀ ਹਦਾਇਤਾਂ ਅਸੀਂ ਨਾਲ ਲੈ ਕੇ ਚੱਲਾਂਗੇ ਤੇ ਬੜੇ ਹੀ ਚੰਗੇ ਢੰਗ ਨਾਲ, ਬੜੇ ਹੀ ਉਤਸ਼ਾਹ ਦੇ ਨਾਲ ਉਹ ਆਪਣੀ ਡਿਊਟੀ ਪੂਰੀ ਕਰਨਗੇ।
ਜੀ
ਸ਼ਾਮ ਨੂੰ 6 ਵਜੇ ਜਦੋਂ VOTING ਬੰਦ ਹੋਣੀ ਹੈ ਤੇ ਆਪਣੇ ਉਹ ਪੂਰੀ ਸੁਰੱਖਿਆ ਅਮਲੇ ਨਾਲ ਵਾਪਸ ਜਿੱਥੇ ਉਹਨਾਂ ਦੇ ਸਟਰੋਂਗ ਰੂਮਸ ਬਣੇ ਹੋਏ ਨੇ, ਉਹ ਅਸੀਂ 1 ਜੂਨ ਨੂੰ ਕੋਸ਼ਿਸ਼ ਕਰਾਂਗੇ ਕਿ ਸ਼ਾਮ ਤੱਕ, ਰਾਤ ਤੱਕ ਸਾਡੀ ਜਿਹੜੀ ਮਸ਼ੀਨਾਂ ਬੜੇ ਸਿਕਿਉਰ ਢੰਗ ਨਾਲ, ਸਿਕਿਉਰਿਟੀ ਦੇ ਨਾਲ, ਉੱਥੇ ਉਹਨਾਂ ਦੀ GPS tracking ਵੀ ਹੋਣੀ ਹੈ, ਸਾਡੇ ਸਟਰੋਂਗ ਰੂਮਸ 'ਚ ਆ ਜਾਣ, ਉਹਨੂੰ ਅਸੀਂ ਡਬਲ ਲੌਕ ਦੇ ਵਿੱਚ ਲੌਕ ਕਰਾਂਗੇ ਤੇ 4 ਜੂਨ ਨੂੰ ਸਾਡੀ ਜਿਹੜੀ ਉਹ ਕਾਊਂਟਿੰਗ ਹੋਵੇਗੀ।
ਜੀ ਜੀ ਜੀ। ਸਰ, ਕਈ ਵਿਅਕਤੀ ਜਿਹੜੇ ਓਲਡ ਏਜ ਵਿਅਕਤੀ ਹੈ, ਜਿਸ ਤਰ੍ਹਾਂ ਜਿਹਨਾਂ ਦੀ ਉਮਰ 85 ਸਾਲ ਤੋਂ ਸ਼ਾਇਦ ਜ਼ਿਆਦਾ, ਅਗਰ ਉਹ ਵੋਟ ਪਾਉਣ ਨਹੀਂ ਜਾ ਸਕਦਾ ਤਾਂ ਉਹਦੇ ਵਾਸਤੇ ਕੀ ਇੰਤਜ਼ਾਮ ਹੈ ਸਾਡੇ ਵਿੱਚ?
ਬਿਲਕੁਲ ਜੀ, ਸਾਡੇ ਇਸ ਨੂੰ ਆਪਾਂ ਸਪੈਸ਼ਲ ਵੋਟਰ ਕਹਿੰਦੇ ਆ, ਕਿਉਂਕਿ ਇਹ 85 ਸਾਲ ਜਿਵੇਂ ਤੁਸੀਂ ਕਿਹਾ, ਜਾਂ ਕੁਝ ਸਾਡੇ ਦਿਵਿਆਂਗ ਵੋਟਰਸ ਨੇ, ਉਹ 40% ਤੋਂ ਵੱਧ ਜਿਨ੍ਹਾਂ ਦੀ ਦਿਵਿਆਂਗਤਾ ਹੈ, ਉਹਨਾਂ ਲਈ ਮਾਨਯੋਗ ECI ਵੱਲੋਂ ਸਪੈਸ਼ਲ ਅਰੇਂਜਮੈਂਟਸ ਕੀਤੇ ਗਏ ਨੇ।
ਜੀ ਜੀ
ਉਹਦੇ ਵਿੱਚ ਇੱਕ ਹੋਮ VOTING ਦੀ ਉਹਨਾਂ ਨੂੰ ਆਪਸ਼ਨ ਦਿੱਤੀ ਗਈ। ਉਹਨਾਂ ਦੀ ਕੰਸੈਂਟ ਪਹਿਲਾਂ ਲਈ ਜਾਂਦੀ ਹੈ ਕਿ ਕੀ ਉਹ ਹੋਮ VOTING ਦੀ ਆਪਸ਼ਨ ਲੈਣਾ ਚਾਹੁੰਦੇ ਆ।
ਜੀ
ਸਾਡੇ ਕੋਲ ਲਗਭਗ 500 ਦੇ ਕਰੀਬ ਜਿਹੜੇ ਫਾਰਮ ਇਹ ਪ੍ਰਾਪਤ ਹੋਏ ਕਿ ਯੈਸ, ਅਸੀਂ ਜਿਹੜਾ ਘਰ ਦੇ ਵਿੱਚ ਅਸੀਂ VOTING ਕਰਵਾਉਣਾ ਚਾਹੁੰਦੇ ਹਾਂ।
ਜੀ
ਉਹ ਜਿਹੜੀ ਸੁਵਿਧਾ ਹੈ, ਸਾਡੇ ਇੱਕ ਸੈਪਰੇਟ ARO ਲੱਗਦੇ ਹੁੰਦੇ ਨੇ, ਅਸਿਸਟੈਂਟ ਰਿਟਰਨਿੰਗ ਆਫੀਸਰਸ, ਜਿਹੜੀ ਆਪਣੀ ਟੀਮ ਲੈ ਕੇ ਜਾਣਗੇ ਇਹਨਾਂ ਘਰਾਂ ਦੇ ਵਿੱਚ। 30 ਤਰੀਕ ਤੋਂ ਪਹਿਲਾਂ, 30 ਮਈ ਤੋਂ ਪਹਿਲਾਂ ਇਹ VOTING ਜਿਹੜੀ ਹੋਣੀ ਹੈ।
ਜੀ
ਕੰਸਰਨਡ ਉਮੀਦਵਾਰ ਜਾਂ ਉਹਨਾਂ ਦੇ ਨੁਮਾਇੰਦਿਆਂ ਨੂੰ ਜਿਹੜਾ ਅਸੀਂ ਇਨਫੋਰਮ ਕਰਾਂਗੇ ਕਿ ਅਸੀਂ ਇਸ ਦਿਨ ਇਹਨਾਂ ਦੇ ਘਰ ਜਾਣਾ ਹੈਗਾ, ਉਹ ਨਾਲ ਅਕੰਪਨੀ ਕਰਨਗੇ ਤੇ ਉੱਥੇ ਜਿਵੇਂ ਆਪਾਂ ਪ੍ਰੋਪਰ VOTING ਹੁੰਦੀ ਹੈ, ਉਹਨਾਂ ਨੂੰ ਬੈਲਟ ਦੇ ਰਾਹੀਂ ਉਹ ਜਿਹੜੀ VOTING ਉਹਨਾਂ ਲੋਕਾਂ ਤੋਂ ਕਰਾਵਾਂਗੇ।
ਜੀ
ਇਸ ਤੋਂ ਇਲਾਵਾ ਵੀ ਜੇ ਕੋਈ ਸਾਡਾ ਵੋਟਰ VOTING ਵਾਲੇ ਦਿਨ ਆਪਣੇ ਪੋਲਿੰਗ ਬੂਥ ਤੇ ਜਾ ਕੇ ਵੋਟ ਦਾ ਇਸਤੇਮਾਲ ਕਰਨਾ ਚਾਹੁੰਦਾ ਹੈ, ਅਸੀਂ ਹਰੇਕ 1951 ਪੋਲਿੰਗ ਬੂਥਾਂ ਦੇ ਉੱਤੇ ਵੀਲ ਚੇਅਰ ਦੀ ਸੁਵਿਧਾ ਜਿਹੜੀ ਪ੍ਰੋਵਾਈਡ ਕਰਵਾਈ ਹੈ, ਤਾਂ ਕਿ ਉਹਨਾਂ ਨੂੰ ਨਾਲ ਦੀ ਨਾਲ ਉੱਥੇ ਵੀਲ ਚੇਅਰ ਮਿਲ ਸਕੇ।
ਜੀ
ਕੋਈ ਵੋਟਰ ਜੇ ਚਾਹੁੰਦਾ ਹੈ ਕਿ ਬਈ ਮੈਨੂੰ ਮਤਲਬ ਕੋਈ ਅਸਿਸਟੈਂਸ ਚਾਹੀਦੀ ਹੈ, ਸਾਡੇ ਉੱਥੇ BLOs ਵੀ ਹੋਣਗੇ, ਸਾਡੇ ਵਲੰਟੀਅਰਸ ਵੀ ਹੋਣਗੇ, ਉਹ ਜਾ ਕੇ ਉਹਨਾਂ ਨਾਲ ਬਿਲਕੁਲ ਤਾਲਮੇਲ ਰੱਖਣਗੇ ਤਾਂ ਕਿ ਬੜੇ ਹੀ ਸੁਵਿਧਾਜਨਕ ਢੰਗ ਨਾਲ ਭਾਵੇਂ ਸਾਡੇ ਕੋਈ ਬਜ਼ੁਰਗ ਵੋਟਰ ਨੇ, ਭਾਵੇਂ ਕੋਈ ਸਾਡੇ ਸਪੈਸ਼ਲੀ ਏਬਲਡ ਵੋਟਰਸ ਨੇ, ਉਹਨਾਂ ਨੂੰ VOTING ਦੀ ਜਿਹੜੀ ਸੁਵਿਧਾ ਉਹ ਮਿਲ ਸਕੇ।
ਚੂੰਕਿ ਹੁਣ ਚੋਣ ਅਮਲੇ ਵਿੱਚ ਬਹੁਤ ਸਾਰਾ ਫੀਮੇਲ ਸਟਾਫ ਜਿਹੜਾ ਉਹ ਡਿਊਟੀਆਂ ਦੇ ਉੱਤੇ ਤਾਇਨਾਤ ਹੁੰਦਾ, ਸੋ ਸਰਕਾਰ ਨੇ ਕੁਝ ਪਿੰਕ ਬੂਥ ਜਾਂ ਕੋਈ ਸਪੈਸ਼ਲ ਲੇਡੀਜ਼ ਬੂਥ ਵੀ ਐਸਟੈਬਲਿਸ਼ ਕੀਤੇ?
ਬਿਲਕੁਲ, ਸਾਡੇ 9 ਕਨਸਟੀਚੁਐਂਸੀਜ਼ ਨੇ, ਅਸੈਂਬਲੀ ਕਨਸਟੀਚੁਐਂਸੀ, ਸਾਡੇ ਹਰੇਕ ਏਸੀ ਦੇ ਵਿੱਚ ਇੱਕ ਪਿੰਕ ਬੂਥ ਜਿਹੜਾ ਅਸੀਂ ਬਣਾ ਰਹੇ ਹਾਂ। ਪਿੰਕ ਬੂਥ ਦਾ ਪਰਪਸ ਜਿਹੜਾ ਹੁੰਦਾ ਹੈਗਾ, ਇੱਕ ਤਾਂ ਇਹੀ ਕਿ ਇਹਨਾਂ ਬੂਥਾਂ ਦੇ ਉੱਤੇ ਸਾਰਾ ਜਿਹੜਾ ਸਾਡਾ ਅਮਲਾ ਹੈ, ਚੋਣ ਅਮਲਾ ਹੈ, ਉਹ ਲੇਡੀਜ਼ ਦਾ ਹੀ ਹੋਣਾ। ਪ੍ਰੀਜ਼ਾਈਡਿੰਗ ਅਫਸਰ, ਪੋਲ ਆਫੀਸਰ, ਜਿੰਨੇ ਸਾਡੇ ਉੱਤੇ ਆਫੀਸਰਸ ਹੋਣਗੇ, ਤੈਨਾਤ ਹੋਣਗੇ, ਮਾਈਕਰੋ ਆਬਜ਼ਰਵਰ, ਉਹ ਲੇਡੀਜ਼ ਹੋਣਗੀਆਂ। ਇਹਦਾ ਪਰਪਸ ਇਹ ਹੁੰਦਾ, ਇੱਕ ਤਾਂ ਜਿਹੜੇ ਉਸ ਬੂਥ 'ਚ ਲੇਡੀਜ਼ ਆਉਣਗੀਆਂ, ਉਹਨਾਂ ਦੇ ਵਿੱਚ ਇੱਕ ਪੂਰਾ ਸਿਕਿਉਰ, ਵੈਸੇ ਸਾਰੇ ਬੂਥਾਂ ਦੇ ਉੱਤੇ ਹੀ ਉਹਨਾਂ ਦੀ ਸਿਕਿਉਰਿਟੀ ਪੂਰੀ ਹੈ, ਬਟ ਇੱਕ ਕੰਫਰਟ ਜ਼ੋਨ 'ਚ ਜਾਣ ਲਈ ਉਹ ਉੱਥੇ ਉਹਨੂੰ ਕਰ ਸਕਦੇ ਨੇ। ਪਲੱਸ ਇੱਕ ਮੈਸੇਜ ਦੇਣਾ ਵੀ ਹੈ ਸਮਾਜ ਨੂੰ ਕਿ ਸਾਡਾ ਜਿਹੜਾ ਲੇਡੀ ਸਟਾਫ ਜੇ ਉਹ ਸਾਰਾ ਪੂਰਾ ਦਾ ਪੂਰਾ ਬੂਥ ਆਪਣੇ ਆਪਣੇ ਦਮ ਤੇ ਹੈਂਡਲ ਕਰ ਸਕਦਾ, ਤੇ ਬਾਕੀ ਸਟਾਫ ਵੀ ਉਸ ਨੂੰ ਦੇਖਦੇ ਹੋਏ ਆਪਣੀ ਡਿਊਟੀ ਪੂਰੀ ਮਿਹਨਤ ਨਾਲ ਕਰੇ। ਤੇ ਜਿਹੜੇ ਸਾਡੇ ਲੇਡੀਜ਼ ਵੋਟਰਸ ਨੇ, ਉਹਦੇ ਵਿੱਚ ਵੀ ਕਈ ਵਾਰੀ ਅਸੀਂ ਦੇਖਿਆ VOTING percentage ਘੱਟ ਹੁੰਦੀ ਹੈ, ਉਹਨਾਂ ਨੂੰ ਵੀ ਇੱਕ ਮੈਸੇਜ ਦੇਣਾ ਕਿ ਜਦੋਂ ਤੁਹਾਡੇ ਜਿਹੜੇ ਭੈਣਾਂ ਨੇ, ਮਾਤਾਵਾਂ ਨੇ, ਉਹ ਸਾਡੀ ਜਿਹੜੀ VOTING ਨੂੰ ਸਾਰਾ ਹੈਂਡਲ ਕਰ ਰਹੀਆਂ, ਤੇ ਉਹਨਾਂ ਦਾ ਵੀ ਫਰਜ਼ ਬਣਦਾ, ਵੋਟਰਸ ਦਾ ਵੀ ਫਰਜ਼ ਬਣਦਾ ਕਿ ਆਪਣੀ ਵੋਟ ਦਾ ਇਸਤੇਮਾਲ 1 ਜੂਨ ਨੂੰ ਜਾ ਕੇ ਜ਼ਰੂਰ ਕਰਨ। ਸੋ ਇਹ ਪਿੰਕ ਬੂਥ ਅਸੀਂ ਇਸ ਵਾਰੀ ਇੱਕ ਇੱਕ ਬਣਾਏ ਆ। ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਚੋਣਾਂ ਦੇ ਵਿੱਚ ਜੋ ਵੀ ਕਮਿਸ਼ਨ ਦੀ ਹਦਾਇਤਾਂ ਆਉਣਗੀਆਂ, ਅਸੀਂ ਹੋਰ ਇਸ ਤਰ੍ਹਾਂ ਦੇ ਬੂਥ ਜਿਹੜੇ ਐਸਟੈਬਲਿਸ਼ ਕਰਾਂਗੇ।
ਬਹੁਤ ਵਾਰੀ ਇਸ ਤਰ੍ਹਾਂ ਵੀ ਹੁੰਦਾ, ਚੋਣ ਪ੍ਰਚਾਰ ਦੇ ਦੌਰਾਨ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਉਮੀਦਵਾਰ ਮਰਿਆਦਾ ਦੀ ਸੀਮਾ ਜਿਹੜੀ ਉਹ ਪਾਰ ਕਰ ਜਾਂਦੇ ਔਰ ਬਹੁਤ ਸਾਰੀਆਂ ਸ਼ਿਕਾਇਤਾਂ ਵੀ ਪ੍ਰਸ਼ਾਸਨ ਦੇ ਕੋਲ ਆਉਂਦੀਆਂ। ਸੋ ਉਹਨਾਂ ਸ਼ਿਕਾਇਤਾਂ ਨੂੰ ਫਿਰ ਤੁਸੀਂ ਕਿਸ ਤਰੀਕੇ ਦੇ ਨਾਲ ਨਿਰਾਕਰਨ ਕਰਦੇ ਹੋ ਉਹਨਾਂ ਦਾ?
ਬਿਲਕੁਲ ਜੀ, ਜਦੋਂ ਚੋਣ ਜਾਬਤਾ ਲੱਗਿਆ ਸੀ 16 ਮਾਰਚ ਨੂੰ, ਅਸੀਂ ਜਿਹੜੇ ਸੰਭਾਵਿਤ ਉਮੀਦਵਾਰ ਜਾਂ ਪਾਰਟੀ ਦੇ ਜਿਹੜੇ ਨੁਮਾਇੰਦੇ ਸੀ, ਸਭ ਤੋਂ ਪਹਿਲਾਂ ਉਹਨਾਂ ਨੂੰ ਬੁਲਾਇਆ ਸੀਗਾ। ਉਹਨਾਂ ਨੂੰ ਇੱਕ ਮਾਡਲ ਕੋਡ ਆਫ ਕੰਡਕਟ ਹੁੰਦਾ ਹੈ, ਜਿਹਨੂੰ ਆਪਾਂ ਬਾਰ-ਬਾਰ ਚੋਣ ਜਾਬਤਾ ਕਹਿ ਰਹੇ ਨੇ। ਇਹ ਓਵਰ ਦਾ ਪੀਰੀਅਡ ਕੁਝ ਰੂਲਸ, ਕੁਝ ਇੰਸਟਰਕਸ਼ਨਸ ਮਾਨਯੋਗ ECI ਵੱਲੋਂ ਉਹ ਜਾਰੀ ਹੋਈਆਂ, ਇੱਕ ਰੂਲ ਬੁੱਕ ਬਣ ਗਈ ਹੈ ਕਿ ਜਦੋਂ ਵੀ ਚੋਣ ਦੀ ਪ੍ਰਣਾਲੀ ਚੱਲੂਗੀ, ਚੋਣ ਪ੍ਰੋਸੈਸ ਚੱਲੂਗਾ, ਉਹ ਉਸ ਰੂਲ ਬੁੱਕ ਦੇ ਤਹਿਤ, ਇੱਕ ਕੰਪੈਂਡੀਅਮ ਦੇ ਤਹਿਤ ਉਹਦੀ ਪਾਲਣਾ ਕਰਾਂਗੇ, ਉਸ ਦੇ ਬਾਹਰ ਨਹੀਂ ਜਾਵਾਂਗੇ। ਉਹ ਕੰਪੈਂਡੀਅਮ ਦੀ ਹਦਾਇਤਾਂ, ਉਹ ਰੂਲ ਬੁੱਕ ਦੀ ਹਦਾਇਤਾਂ, ਕੋਈ ਇਵੋਲਵਿੰਗ ਨਿਊ ਇੰਸਟਰਕਸ਼ਨਸ ਆਉਂਦੀਆਂ, ਉਹਦੀ ਹਦਾਇਤਾਂ ਅਸੀਂ ਸਮੇਂ-ਸਮੇਂ ਤੇ ਕੈਂਡੀਡੇਟਸ ਜਾਂ ਪਾਰਟੀਆਂ ਨਾਲ ਜਾਰੀ ਕਰਦੇ ਰਹਿੰਦੇ ਨੇ, ਉਹਨਾਂ ਨਾਲ ਮੀਟਿੰਗ 'ਚ ਦੱਸਦੇ ਰਹਿੰਦੇ ਨੇ। ਸਿਮਿਲਰਲੀ ਜਦੋਂ ਸਾਡਾ ਨੋਮੀਨੇਸ਼ਨ ਪ੍ਰੋਸੈਸ ਪੂਰਾ ਹੋਇਆ, final list of contesting candidates ਆਈ, ਅਗਲੇ ਹੀ ਦਿਨ ਮੇਰੇ ਵੱਲੋਂ, ਸਾਡੇ ਮਾਨਯੋਗ ਆਬਜ਼ਰਵਰ ਸਾਹਿਬਾਨ ਵੱਲੋਂ, ਸਾਡੇ ਸਾਰੇ ARO ਸਾਹਿਬਾਨ ਵੱਲੋਂ ਉਹਨਾਂ ਨਾਲ ਇੱਕ ਮੀਟਿੰਗ ਹੋਈ, ਉਹਦੇ ਵਿੱਚ ਵੀ ਇਸ ਨੂੰ ਦੁਹਰਾਇਆ ਗਿਆ ਐਂਡ ਉਹ ਸਾਰੇ ਸੁਣਦੇ ਨੇ ਧਿਆਨ ਨਾਲ, ਉਹਦਾ ਕੰਪਲਾਈ ਵੀ ਕਰਦੇ ਨੇ। ਬਟ ਜਦੋਂ ਵੀ ਸਾਡੀ ਟੀਮਾਂ ਰਾਹੀਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਕਿ ਕਿਤੇ ਨਾ ਕਿਤੇ ਚੋਣ ਜ਼ਾਬਤੇ ਦੀ ਜਾਂ ਚੋਣ ਨਿਯਮਾਂ ਦੀ ਉਲੰਘਣਾ ਹੋਈ ਹੈ, ਨਾਲ ਦੀ ਨਾਲ ਉਹਨਾਂ ਦੇ ਕੈਂਡੀਡੇਟ ਜਾਂ ਉਹਨਾਂ ਦੇ ਨੁਮਾਇੰਦੇ ਨੂੰ ਸਾਡੇ ਵੱਲੋਂ ਇੱਕ ਨੋਟਿਸ ਜਾਂਦਾ ਹੈਗਾ। ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਤੁਹਾਡੇ ਵੱਲੋਂ ਇਹ ਚੋਣ ਜ਼ਾਬਤੇ ਦੀ ਉਲੰਘਣਾ ਹੋਈ ਹੈ। ਉਹਦਾ ਉਹਨਾਂ ਦਾ ਜੋ ਵੀ ਜਵਾਬ ਹੁੰਦਾ, ਜੇ ਨਾ ਤਸੱਲੀ ਬਖਸ਼ ਹੁੰਦਾ, ਅਸੀਂ ਮਾਨਯੋਗ ਚੋਣ ਕਮਿਸ਼ਨ ਨੂੰ, ਮਾਨਯੋਗ ਸੀਈਓ ਸਾਹਿਬ ਨੂੰ, ਉਹਨਾਂ ਨੂੰ ਇਨਫੋਰਮ ਕਰਦੇ ਹਾਂ ਤੇ ਜਿੱਥੇ ਕਿਤੇ ਕੋਈ ਕਾਨੂੰਨ ਦੀ ਉਲੰਘਣਾ ਹੋਈ ਹੈ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਂਦੀ ਹੈ।
ਸੋ ਬਹੁਤ ਇੰਪੋਰਟੈਂਟ ਮੈਸੇਜ ਜਿਹੜਾ ਸਾਡੇ ਦਰਸ਼ਕਾਂ ਨੂੰ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਪੂਰਾ 1 ਜੂਨ ਦਾ ਦਿਨ ਜਿਹੜਾ ਅਸੀਂ ਇੱਕ ਫੈਸਟਿਵ ਦੇ ਤੌਰ ਦੇ ਉੱਤੇ ਮਨਾਉਣਾ, ਲੋਕਤੰਤਰ ਨੂੰ ਮਜ਼ਬੂਤ ਕਰਨਾ। ਸਰ, ਕੀ ਮੈਸੇਜ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਤਾਂ ਕਿ ਉਹ ਉਸ ਦਿਨ ਘਰ ਨਾ ਬੈਠਣ ਔਰ ਵੱਧ ਤੋਂ ਵੱਧ VOTING ਦੇ ਵਿੱਚ ਜਾਣ, ਆਪਣੀ ਸਰਕਾਰ ਚੁਣਨ ਦੇ ਵਿੱਚ ਆਪਣੀ ਮੈਕਸਿਮਮ ਭੂਮਿਕਾ ਜਿਹੜੀ ਨਿਭਾਉਣ ਔਰ 70% ਦਾ ਟੀਚਾ ਵੀ ਹਾਸਲ ਜਿਹੜਾ ਉਹ ਕੀਤਾ ਜਾਵੇ?
ਬਿਲਕੁਲ ਸੰਜੀਵ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਸਾਰਿਆਂ ਨੂੰ ਅਪੀਲ ਕਰ ਰਿਹਾ, ਨਾ ਸਿਰਫ ਜਲੰਧਰ ਦੇ ਵੋਟਰਾਂ ਨੂੰ, ਕਿਉਂਕਿ ਕਾਫੀ ਥਾਵਾਂ ਤੇ ਤੁਹਾਡਾ ਇਹ ਸ਼ੋਅ ਜਾਣਾ ਹੈ, ਕਿ 1 ਜੂਨ ਨੂੰ ਜਦੋਂ ਪੰਜਾਬ ਦੇ ਵਿੱਚ VOTING ਹੋਣੀ ਹੈ, ਆਪਾਂ ਬਿਲਕੁਲ ਇਹ ਨਾ ਸੋਚੀਏ ਕਿ ਅੱਜ ਛੁੱਟੀ ਦਾ ਦਿਨ ਹੈ। ਆਪਾਂ ਇਹ ਕੰਸੀਡਰੇਸ਼ਨ ਵੀ ਦਿਮਾਗ 'ਚ ਥੋੜ੍ਹੀ ਬਹੁਤ ਰੱਖਣੀ ਪੈਣੀ ਹੈ, ਗਰਮੀ ਹੋਣੀ ਹੈ, ਬਟ ਆਪਣੀ VOTING ਦੀ ਪਲੈਨਿੰਗ ਇਸ ਤਰ੍ਹਾਂ ਕਰੀਏ ਕਿ ਤੁਸੀਂ ਕੰਫਰਟੇਬਲੀ ਆਪਣੇ ਜੋ ਤੁਹਾਡਾ ਬੂਥ ਹੈਗਾ ਉੱਥੇ ਜਾ ਕੇ ਆਪਣੀ VOTING ਕਰ ਸਕੋ, ਕਿਉਂਕਿ ਇਹ ਲੋਕਤੰਤਰ ਦਾ ਤਿਉਹਾਰ ਹੈ, ਇਹ 5 ਸਾਲ ਬਾਅਦ ਆਉਣਾ ਹੈਗਾ। ਇਹ ਆਪਾਂ ਨੂੰ ਆਪਣੀ ਜਿਹੜੀ ਵੋਟ ਬਣਵਾਈ ਹੈ ਉਹਦਾ ਇਸਤੇਮਾਲ ਕਰਨਾ ਹੀ ਪੈਣਾ। ਕਈ ਵਾਰੀ ਆਪਾਂ ਨੂੰ ਕੋਈ ਚੀਜ਼ ਨੂੰ ਐਪਰੀਸ਼ੀਏਟ ਕਰਨਾ ਹੁੰਦਾ ਜਾਂ ਕੋਈ ਆਪਣੇ ਮਨ 'ਚ ਸਵਾਲ ਹੁੰਦੇ ਹੈਗੇ, ਜਦੋਂ ਤੱਕ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਨਹੀਂ ਕਰੋਗੇ ਉਦੋਂ ਤੱਕ ਤੁਸੀਂ ਡੈਮੋਕ੍ਰੇਸੀ ਦੇ ਵਿੱਚ ਪਾਰਟਿਸਿਪੇਟ ਨਹੀਂ ਕਰ ਸਕਦੇ, ਤੁਸੀਂ ਉਹਦਾ ਹਿੱਸਾ ਨਹੀਂ ਬਣ ਸਕਦੇ। ਅਸੀਂ ਜਲੰਧਰ ਦੇ ਵੋਟਰਾਂ ਲਈ ਵੀ ਬਾਰ-ਬਾਰ ਕਈ ਸੁਵਿਧਾ ਦਿੱਤੀ ਹੈ, I am sure ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਬਾਕੀ ਰਿਟਰਨਿੰਗ ਅਫਸਰਾਂ ਵੱਲੋਂ ਵੀ।
ਬਹੁਤ ਇੰਪੋਰਟੈਂਟ ਜਾਣਕਾਰੀ ਜਿਹੜੀ ਆ ਉਹ ਰਿਟਰਨਿੰਗ ਆਫੀਸਰ ਜਲੰਧਰ ਡਾਕਟਰ ਹਿਮਾਂਸ਼ੂ ਅਗਰਵਾਲ, ਡਿਪਟੀ ਕਮਿਸ਼ਨਰ ਜਲੰਧਰ ਦੇ ਰਹੇ ਸੀਗੇ ਕਿ ਕਿਸ ਤਰੀਕੇ ਨਾਲ ਅਸੀਂ ਇਹ ਪਰਬ ਜਿਹੜਾ ਇਸ ਨੂੰ ਸੈਲੀਬ੍ਰੇਟ ਕਰਨਾ। 1 ਤਰੀਕ ਨੂੰ ਅਸੀਂ ਵੋਟਾਂ ਜ਼ਰੂਰ ਪਾਉਣੀਆਂ ਔਰ ਤਾਂ ਹੀ ਅਸੀਂ ਸਰਕਾਰ ਦੀ ਆਲੋਚਨਾ ਕਰਨ ਦਾ ਅਧਿਕਾਰ ਰੱਖਦੇ ਹਾਂ ਜੇ ਅਸੀਂ ਉਹਦੇ ਵਿੱਚ ਭਾਗੀਦਾਰੀ ਕਰਾਂਗੇ। ਆਸ ਕਰਦੇ ਹਾਂ ਲੋਕ ਜ਼ਰੂਰ ਨਿਕਲਣਗੇ, 1 ਜੂਨ ਨੂੰ ਆਪਣੇ ਮਤਾਧਿਕਾਰ ਦਾ ਪ੍ਰਯੋਗ ਕਰਨਗੇ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ sir, thank you so much.
ਬਹੁਤ ਬਹੁਤ ਧੰਨਵਾਦ ਜੀ।